ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜਗਤਪੁਰਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਵੀਰ ਸ਼ਮਸ਼ੇਰ ਸਿੰਘ ਦੇ ਕੋਲੇ ਆਏ ਆ ਤੇ ਅਲਗੋਂ ਕੋਠੀ ਵੀ ਥੋੜੀ ਦੂਰੀ ਤੇ ਦੋਸਤੋ, ਫਤਿਹਪੁਰ ਨਵਾਂ ਪਿੰਡ, ਇਹ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਹੈਗੇ ਆ। ਬਹਿੜਵਾਲ ਇੱਕ ਪਾਸੇ, ਇੱਕ ਬੰਨੇ ਮਹਿਮੂਦਪੁਰਾ ਤੇ ਬੱਲਿਆਂ ਵਾਲਾ ਤੇ ਬਾਕੀ ਅਮਰਕੋਟ, ਡਿੱਬੀਪੁਰਾ, ਇਹ ਬਿਲਕੁਲ ਜਿਹੜੇ ਦੋਸਤੋ ਨਾਲ ਨਾਲ ਲੱਗਦੇ ਪਿੰਡ ਆ।
ਬੱਲਿਆਂ ਵਾਲਾ,
ਤੇ ਵੀਰ ਸ਼ਮਸ਼ੇਰ ਦੇ ਕੋਲੇ ਆਏ ਆ ਦੋਸਤੋ। ਇਸ ਘਰੋਂ ਆਪਾਂ ਤੁਹਾਨੂੰ ਅਪਡੇਟ ਦਈਦੀ ਆ। ਵਪਾਰ ਦਾ ਕੰਮ ਆ ਜੀ, ਵਿਕਰੀ ਵਾਲੇ ਪਸ਼ੂ ਆ। ਜੇਕਰ ਆਪਾਂ ਗੱਲ ਕਰੀਏ ਤੇ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ ਤੇ ਤੁਸੀਂ ਬਿਲਕੁਲ ਸਮੇਂ ਦੇ ਨਾਲ ਨਾਲ ਜਿਹੜਾ ਦੋਸਤੋ ਸੰਪਰਕ ਬਣਾ ਕੇ ਰੱਖ ਸਕਦੇ ਜੇ। ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਮੱਝ ਦਿਖਾ ਦਾਂਗੇ, ਠੀਕ ਹੈ ਜੀ, ਤੋਕੜ ਮੱਝ ਦਿਖਾ ਦਾਂਗੇ ਤੇ ਅੱਗੇ ਬਣੀ ਵੀ ਆ, ਪੂਰੀ ਡਿਟੇਲ ਜਿਹੜੀ ਆ ਉਹ ਆਪਾਂ ਵੀਰ ਤੋਂ ਲੈ ਲਾਂਗੇ ਇਸ ਮੱਝ ਦੇ ਰਿਗਾਰਡਿੰਗ। ਇੱਕ ਗੱਭਣ ਮੱਝ ਦੋਸਤੋ ਬਿਲਕੁਲ ਤਿਆਰੀ ਤੇ ਆ, ਠੀਕ ਆ, ਇਹ ਦਿਖਾ ਦਾਂਗੇ। ਨਗ ਜਿਹੜੇ ਅੱਜ ਦੋ ਹੀ ਦਿਖਾਵਾਂਗੇ ਤੁਹਾਨੂੰ, ਦੋ ਮੱਝਾਂ ਨੇ। ਤੇ ਵੀਡੀਓ ਜਿਹੜੀ ਦੋਸਤੋ ਅੱਜ ਟਾਈਮਿੰਗ ਤੁਸੀਂ ਬੇਸ਼ੱਕ ਨੋਟ ਕਰ ਲਓ। ਅੱਜ 25 ਸਤੰਬਰ ਨੂੰ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਸਮਾਂ ਦੋਸਤੋ 4:30 5 ਵਜੇ ਸ਼ਾਮ ਦਾ। ਕੱਲ੍ਹ ਨੂੰ ਦੋਸਤੋ 26 ਸਤੰਬਰ ਨੂੰ ਮਾਰਨਿੰਗ 6:30 ਵਜੇ ਜਿਹੜੀ ਵੀਡੀਓ ਅਪਲੋਡ ਕਰ ਦਿਆਂਗੇ। ਆਓ ਕਰਦੇ ਹਾਂ ਗੱਲਬਾਤ ਬਾਈ ਸ਼ਮਸ਼ੇਰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਵੀਰੇ?
ਠੀਕ ਠਾਕ ਵਧੀਆ, ਤੁਸੀਂ ਸੁਣਾਓ, ਹੋਰ ਪਰਿਵਾਰ ਸਭ ਠੀਕ ਠਾਕ ਆ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਤੇ ਹੋਰ ਚੰਗੇ ਕਾਰੋਬਾਰ ਵਧੀਆ ਚੱਲੀ ਜਾਂਦੇ?
ਚਲੋ ਜੀ ਮਹਾਰਾਜ। ਹਾਂਜੀ, ਬਹੁਤ ਵਧੀਆ ਜੀ। ਡੰਗਰ ਕੋਈ ਆ ਗਿਆ, ਕੋਈ ਚਲੇ ਗਿਆ, ਤੇ ਇਸ ਤਰ੍ਹਾਂ ਚੱਲੀ ਜਾਂਦਾ ਸਿਲਸਿਲਾ।
ਠੀਕ ਆ ਜੀ, ਠੀਕ ਆ ਵੀਰ ਜੀ।
ਹਾਂਜੀ।
ਅੱਛਾ ਸ਼ਮਸ਼ੇਰ ਵੀਰ, ਅੱਜ ਪਸ਼ੂ ਦੋ ਵਿਕਾਊ ਆ?
ਹਾਂਜੀ, ਦੋ ਆ ਜੀ।
ਦੋ ਆ। ਇੱਕ ਤਾਂ ਬਿਲਕੁਲ ਮੈਨੂੰ ਲੱਗਦਾ ਵੀ ਵੱਡੀ ਮੈਂਹ ਆ, ਬਿਲਕੁਲ ਤਿਆਰੀ ਤੇ ਆ,
ਹਾਂਜੀ, ਇਹ ਹਫ਼ਤਾ ਕੁ ਲੈਂਦੀ ਹੈ ਜੀ।
ਹਫ਼ਤਾ ਕੁ ਲੈਂਦੀ ਆ, ਠੀਕ ਆ।
ਹਾਂਜੀ।
ਇੱਕ ਬਿਲਕੁਲ ਤਿਆਰੀ ਵਾਲੀ ਆ ਦੋਸਤੋ, ਜਿਵੇਂ ਇੱਕ ਮੈਂ ਪਹਿਲਾਂ ਜ਼ਿਕਰ ਕਰਤਾ। ਤੇ ਇਹ ਤੋਕੜਾ ਜੀ?
ਹਾਂਜੀ, ਇਹ ਮੱਝ ਤੋਕੜ ਆ।
ਹਾਂਜੀ
ਇਹ ਆਪਾਂ ਮਾਤਾ ਤੋਂ ਲਈ ਆ ਤੇ 1.5 ਮਹੀਨੇ ਦਾ ਇਹਨੂੰ ਟੀਕਾ ਭਰਿਆ, ਪਰ ਆਪਾਂ ਗਰੰਟੀ ਨਹੀਂ ਦਿੰਦੇ, ਕਿਉਂ ਮੱਝ ਜਿਹੜੀ ਉਹ ਚੈੱਕ ਹੁੰਦੀ ਆ 2 ਮਹੀਨਿਆਂ ਜਾਂ 2.5 ਮਹੀਨਿਆਂ ਦੀ।
ਹਾਂਜੀ, ਠੀਕ ਆ ਜੀ, ਬਿਲਕੁਲ
ਹੈਂ, ਅੱਜ ਸਾਨੂੰ ਉਸ ਤਰ੍ਹਾਂ ਉਹਨਾਂ ਆਖਿਆ ਵੀ ਜੇ ਤੁਸੀਂ 15 ਦਿਨ ਸਾਂਭ ਕੇ ਤੇ ਇਹਨੂੰ ਵੇਚੋ ਤੇ 100% ਹੀ ਸੂਣ ਵਾਲੀ ਨਿਕਲ ਸਕਦੀ ਹੈ।
ਜੀ।
ਤੇ ਪਰ ਬਾਕੀ ਸਾਡੇ ਕੋਲ ਦੋ ਸੂਏ, ਅਸੀਂ ਘਰ ਦੀ ਮੱਝ ਆ, ਚੋਈ ਆ, ਦੋ ਸੂਏ ਇਹਨੇ ਫੇਰ ਨਹੀਂ ਮਾਰਿਆ, ਤੇ ਤੀਜੇ ਸੂਏ ਹੁਣ ਗਾਂਹ ਸੂਣਾ ਇਹਨੇ।
ਜੀ। ਅੱਛਾ, ਇਹ ਤੋਂ ਆਪਾਂ ਸਟਾਰਟ ਕਰ ਲਈਏ ਜੀ।
ਹਾਂਜੀ। ਹਾਂਜੀ।
ਇਹ ਦੋਸਤੋ ਤੀਜੇ ਅੱਗੇ ਸੂਏ, ਤੀਜੇ ਸੂਏ ਲਈ ਅੱਗੇ ਬਣੀ ਹੋਈ ਆ,
ਹਾਂਜੀ, ਤੀਜੇ ਵਾਸਤੇ ਬਣੀ ਆ, 1.5 ਮਹੀਨਾ ਹੋ ਗਿਆ ਟੀਕਾ ਭਰੇ ਨੂੰ।
1.5 ਮਹੀਨਾ ਹੋ ਗਿਆ, ਠੀਕ ਆ ਜੀ।
ਹਾਂਜੀ।
1.5 ਮਹੀਨੇ ਦੀ ਦੋਸਤੋ AI ਹੋਈ ਆ। ਅੱਗੋਂ ਜਿਸ ਘਰ ਤੋਂ ਲਈ ਆ, ਵੀਰ ਸ਼ਮਸ਼ੇਰ ਦਾ ਕਹਿਣ ਦਾ ਮਤਲਬ ਹੈ ਵੀ ਜਿੱਥੋਂ ਵੀ ਲਈ ਆ ਉੱਥੋਂ ਲੇਡੀਜ਼ ਮਾਤਾ ਜੀ ਨੇ ਦੱਸਿਆ ਵੀ ਘੱਟੋ ਘੱਟ ਵੀ 1.5 ਕੁ ਮਹੀਨੇ ਦੀ AI ਹੋਈ ਆ। ਇੱਕ ਵੇਰਵਾ ਪਾ ਦਿੰਦੇ ਦੋਸਤੋ, ਬਾਕੀ ਅੱਗੇ ਗੱਭਣ ਨਿਕਲ ਆਉਣਾ ਪਸ਼ੂ, ਅੱਗੇ ਕਿਸੇ ਵੀਰ ਦਾ ਲੱਕ ਆ, ਕਿਸੇ ਵੀਰ ਦੀ ਕਿਸਮਤ ਆ। ਅੱਛਾ ਸ਼ਮਸ਼ੇਰ ਵੀਰੇ, ਹੁਣ ਦੁੱਧ ਕਿੰਨਾ ਇਸ ਟਾਈਮ?
ਦੁੱਧ ਵੀਰ ਜੀ ਇਹਦੇ ਥੱਲੇ ਹੋਊਗਾ ਤਾਂ 8 ਕਿੱਲੋ, ਤੁਸੀਂ 7 ਮੰਨ ਕੇ ਲਓ।
ਠੀਕ ਆ ਜੀ,
ਹਾਂਜੀ, 7 ਕਿੱਲੋ ਦੁੱਧ ਨੈਟ ਹੈ, ਭਾਵੇਂ ਕੋਈ ਧਾਰ ਬਣ ਮਾਰੇ।
ਠੀਕ ਆ ਜੀ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, 7 ਕਿੱਲੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ, ਦੋਵੇਂ ਟਾਈਮ ਮਿਲਦੀ ਆ। ਅੱਛਾ, ਮਿਲਣ ਦਾ ਜਿਹੜਾ ਉਹ ਕੀ ਹੈਗੀ ਆ ਪ੍ਰੋਸੈਸ ਕੀ ਹੈ ਮਿਲਣ ਦਾ?
ਮਿਲਦਾ ਵੀਰ ਜੀ, ਮੈਂ ਤਾਂ ਚੋ ਕੇ ਲਿਆਇਆ ਉਤਰਾ ਹੀ ਪਹਾੜੇ ਤੇ ਹੀ।
ਹਾਂਜੀ।
ਹੁਣ ਮੈਂ ਰਾਤੀ ਲੈ ਕੇ ਆਇਆ, ਮੇਰੇ ਕੋਲ ਆਣ ਕੇ ਇਹਨੇ ਰਾਤੀ ਵੀ ਟੀਕਾ ਲਿਆ ਤੇ ਸਵੇਰੇ ਵੀ ਟੀਕਾ ਲਿਆ।
ਹਾਂਜੀ।
ਤੇ ਇੱਕ ਦੋ ਦਿਨ ਟੀਕਾ ਲਊਗੀ, ਟੀਕਾ ਲਾ ਕੇ ਆਪਾਂ ਥੱਲੇ ਬਹਿ ਕੇ ਚੋ ਲਈਏ ਨਾ, ਕਿਤੇ ਲੱਤ ਨਹੀਂ ਪੁੱਟਦੀ, ਜਿੱਥੇ ਲੱਤ ਰੱਖ ਲਈ ਬਸ ਉੱਥੇ ਰਹਿਣੀ।
ਠੀਕ ਹੈ ਜੀ। ਜੀ। ਬਿਲਕੁਲ।
ਚਵਾਈ ਬਿਲਕੁਲ ਸਾਫ਼, ਕਿਤੇ ਭੂਰ ਨਹੀਂ, ਕਿਤੇ ਛੱਟਾ ਨਹੀਂ। ਤੇ ਦੁੱਧ 7 ਕਿੱਲੋ ਹੈਗਾ ਵੀਰ ਜੀ ਇਸ ਲਈ।
ਠੀਕ ਹੈ ਜੀ।
ਹਾਂਜੀ।
ਆਪਾਂ ਵੈਸੇ ਦੋਵੇਂ ਟਾਈਮ ਟੀਕਾ ਲਾ ਕੇ ਚਵਾਈ ਕਰ ਲਈ।
ਹਾਂਜੀ, ਦੋਵੇਂ ਟਾਈਮ। ਮੈਂ ਕੋ ਕੱਲ੍ਹ ਹੀ ਆਪਣੇ ਕੋਲ ਆਈ ਹੈ।
ਠੀਕ ਆ।
ਹਾਂਜੀ।
ਖਾਸ ਤੌਰ ਤੇ ਦੋਸਤੋ ਜਦੋਂ ਪਹਾੜੇ ਵਾਲਾ ਪਸ਼ੂ ਆ, ਚਾਹੇ ਆਪਾਂ ਬਿਲਕੁਲ ਚਾਟ ਵਾਲਾ ਪਸ਼ੂ ਲੈਂਦੇ ਹਾਂ, ਨਵੀਂ ਥਾਂ ਤੇ ਜਾ ਕੇ ਓਪਰਾਪਣ ਵੀ ਕਰ ਸਕਦਾ, 2 ਦਿਨ ਟੀਕਾ ਵੀ ਲੈ ਸਕਦਾ। ਉਸ ਤੋਂ ਬਾਅਦ ਤੁਸੀਂ ਜਦੋਂ ਦੋਸਤੋ ਬਿਲਕੁਲ ਪਸ਼ੂਆਂ ਦੇ ਵਿੱਚ ਆਏ ਗਏ ਤੇ ਆਪਾਂ ਨਾਰਮਲੀ ਕਹਿ ਦਿੰਦੇ ਹਾਂ ਵੀ 2-3 ਦਿਨਾਂ ਬਾਅਦ ਆਪਾਂ ਪਹਾੜੇ ਚਾਟ ਤੇ ਵੀ ਪਸ਼ੂ ਨੂੰ ਕਰ ਸਕਦੇ ਹਾਂ। ਬਾਕੀ ਪਿੱਛੋਂ ਜਿਹੜੀ ਆ ਪਹਾੜੇ ਚਾਟ ਤੇ ਹੀ ਮਿਲਦੀ ਆਈ ਆ। ਤੇ ਇੱਥੇ ਬਾਈ ਸ਼ਮਸ਼ੇਰ ਕਹਿ ਰਿਹਾ ਵੀ 1-2 ਟਾਈਮ ਜਿਹੜੇ ਆ 2 ਡੰਗ ਦੀ 3 ਡੰਗ ਦੀ ਚਵਾਈ ਜਿੰਨੀ ਕੀਤੀ ਆ, ਉਹ ਟੀਕਾ ਲਾ ਕੇ ਆਪਾਂ ਚਵਾਈ ਕੀਤੀ ਆ। ਠੀਕ ਆ ਜੀ। ਤੇ ਕੱਲ੍ਹ ਹੀ ਇਹ ਆਪਣੇ ਕੋਲ ਕੱਲ੍ਹ ਹੀ ਆਈ ਆ।
ਰਾਤੀ ਚੋਈ ਆ ਤੇ ਦਿਨੇ ਚੋਈ ਆਪਾਂ। ਹਾਂਜੀ, ਕੱਲ੍ਹ ਆਈ, ਰਾਤੀ ਚੋਏ ਆ ਇੱਕ ਡੰਗ ਤੇ ਇੱਕ ਡੰਗ ਦਿਨੇ ਚੋਇਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਠੀਕ ਆ ਜੀ। ਦੁੱਧ ਜਿਹੜਾ ਦੋਸਤੋ ਵੈਸੇ 8 ਕਿੱਲੋ ਆ, ਪਰ 7 ਕਿੱਲੋ ਮੰਨ ਕੇ ਕੋਈ ਵੀ ਸੌਦਾ ਕਰ ਸਕਦਾ। ਖੋਲ ਕੇ ਲਾਡੀ ਭਾ ਦਿਖਾ ਦਿਓ ਇਹਨੂੰ। ਤੇ ਬਾਡੀ ਬਣਤਰ ਜਿਹੜੀ ਆ ਤੁਸੀਂ ਆ ਦੇਖ ਲਓ ਜੀ। ਠੀਕ ਆ। ਦੂਜੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਆ, ਤੀਜੇ ਸੂਬੇ ਲਈ ਅੱਗੇ ਜਿਹੜੀ ਦੋਸਤੋ ਗੱਭ ਆ। ਚੈੱਕ ਪਾਸ ਵਿੱਚ ਬੇਸ਼ੱਕ ਹੁਣ ਨਹੀਂ ਆਉਂਦੀਗੀ, ਪਰ ਇੱਕ ਵੇਰਵਾ ਜ਼ਰੂਰ ਆ ਦੋਸਤੋ, ਜਿਵੇਂ ਦੱਸਿਆ ਗਿਆ ਪਿੱਛੋਂ ਵੀ 1.5 ਮਹੀਨੇ ਦੀ ਆ। ਬਾਕੀ ਨਿਕਲ ਆਵੇ ਤਾਂ ਦੋਸਤੋ ਬਿਲਕੁਲ ਜਿਹੜੀ ਆ ਵੈਲ ਹੈਗਾ। ਠੀਕ ਆ ਜੀ। ਨਿਕਲ ਆਵੇ ਤਾਂ ਬਹੁਤ ਵਧੀਆ ਗੱਲ ਆ। ਤੇ ਦੱਸਣ ਮੁਤਾਬਕ ਆ ਵੀ ਟੀਕੇ ਤੇ ਜਿਹੜਾ ਦੋਸਤੋ ਹਰ ਵਾਰੀ ਆਈ ਆ ਵੀ ਟੀਕੇ ਤੇ ਬਣ ਜਾਂਦਾ ਪਸ਼ੂ, ਖੜ ਜਾਂਦੀ ਆ। ਠੀਕ ਆ। ਲੰਮਾ ਤੋਰ ਦਿਓ ਜੀ।
ਪਰਾਂ ਬੂਹੇ ਨੂੰ ਲੈ ਜਾ,
ਆਹ ਦੇਖੋ, ਸੋ ਅਡਰ ਕੁਆਲਿਟੀ ਕਾਫੀ ਵਧੀਆ ਜੀ। ਹਵਾਨਾ ਜਿਹੜਾ ਦੋਸਤੋ ਬਿਲਕੁਲ ਚੌਰਸ ਲੇਵਾ, ਅਡਰ ਕਾਫੀ ਸੋਹਣਾ, ਵਖਾਲਾ ਕਾਫੀ ਸੋਹਣਾ। ਬਾਕੀ ਵੇਨ ਪ੍ਰੋਪਰ ਜਿਹੜੀਆਂ ਦੋ ਸਾਈਡਾਂ ਤੋਂ ਕਾਫੀ ਮੋਟੀਆਂ ਨੇ। ਫਿਲਹਾਲ ਹੁਣ ਘੱਟੋ ਘੱਟ ਵੀ ਜੇਕਰ ਆਪਾਂ ਅਪਰੋਕਸੀਮੇਟਲੀ ਦੋਸਤੋ ਇੱਕ ਮੰਨ ਕੇ ਚੱਲੀਏ ਤਾਂ 1.5 ਮਹੀਨੇ ਦੀ ਦੋਸਤੋ AI ਹੋਈ ਆ, ਤੇ 1.5 ਕੋਈ 2 ਮਹੀਨੇ ਦਾ ਜਿਹੜਾ ਦੋਸਤੋ ਸੂਆ ਬਣਨ ਦੇ ਵਿੱਚ ਵੀ ਲੈ ਗਈ ਹੋਗੀ ਵੀ 2 ਮਹੀਨਿਆਂ ਬਾਅਦ ਸ਼ਾਇਦ ਬਣੀ ਹੋਵੇ, 1.5 ਮਹੀਨੇ ਬਾਅਦ ਬਣੀ ਹੋਵੇ, 3 3.5 3.5 ਕੁ ਮਹੀਨੇ ਦੇ ਕੋਈ ਐਸਟੀਮੇਟ ਰੱਖ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ।
ਲੈ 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 ਇੱਥੇ ਬੰਨ।
ਅੱਛਾ ਸ਼ਮਸ਼ੇਰ ਵੀਰ, ਘੱਟੋ ਘੱਟ ਸੂਆ ਉੱਚਾ ਕਿੰਨਾ ਕੁ ਹੈਗਾ ਵੀ 3.5 4 ਦੇ ਲਾਗੇ ਤੱਕ ਹੋਊਗਾ?
ਹਾਂ, ਇੱਥੇ 3.5 ਮਹੀਨੇ ਦੇ ਲਾਗੇ ਬੰਨੇ ਹੋਊਗੀ।
3.5 ਮਹੀਨਿਆਂ ਦੇ।
ਹਾਂਜੀ।
ਠੀਕ ਆ ਜੀ।
ਤੇ ਇਹ ਫਿਰ ਨਾੜ ਵੇਖੋ ਕਿੱਡੀ ਕਿੱਡੀ ਮੋਟੀ ਦੋਨਾਂ ਬੰਨੇ, ਫਿਰ ਥਣ ਗਿੱਠ ਗਿੱਠ ਤੇ ਲੱਗਾ, ਥਣ ਵੇਖੋ ਕਿੱਡਾ ਸਵਾਦੀ ਲੱਗਾ, ਕਿਤੇ ਭੂਰ ਨਹੀਂ ਕਰੇ।
ਲਓ ਜੀ, ਵਿਰਲ ਵੁਰਲ ਵੇਖੋ ਦੋਸਤੋ, ਕਮਾਲ ਦੀ ਵਿਰਲ ਆ। ਵਿੱਥੀ ਬੁੱਥੀ ਬਹੁਤ ਜ਼ਿਆਦਾ ਸੋਹਣੀ, ਮੋਟੀ, ਬਿਲਕੁਲ ਇੱਕ ਰੱਸੇ ਵਰਗੀ ਪਾਈਪ ਮੋਟੀ ਜਿਵੇਂ ਹੁੰਦੀ ਆ ਦੋਸਤੋ, ਉਸ ਤਰ੍ਹਾਂ ਦੀ ਜਿਹੜੀ ਆ ਵੇਨ ਆ ਉਹ ਤੁਸੀਂ ਵੇਖ ਸਕਦੇ ਹੋ। ਮਿਲਕ ਵੇਨ ਇਸ ਮੱਝ ਤੇ ਲੱਗੀ ਹੋਈ ਆ। ਦੋਨੋਂ ਸਾਈਡਾਂ ਤੋਂ ਤੁਹਾਨੂੰ ਦਿਖਾਉਣੇ ਆ। ਬੈਕ ਸਾਈਡ ਤੋਂ ਵੇਖੋਗੇ ਬਿਲਕੁਲ ਇੱਕ ਸਾਰ ਲੇਵਾ ਬਰਾਬਰ ਦਾ। ਠੀਕ ਆ ਜੀ। ਇੱਧਰ ਉਲਟ ਬਹਿਣੀ ਤੋਂ ਵੀ ਤੁਹਾਨੂੰ ਦਿਖਾਉਣੇ ਆ। ਆਹ ਕਰੋ ਚੈੱਕ।
ਠੀਕ ਆ। ਤੇ 7 ਕਿੱਲੋ ਦੁੱਧ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, 7 ਕਿੱਲੋ, ਠੀਕ ਆ ਜੀ। ਸੋ ਬਾਕੀ ਤੁਹਾਡੀ ਸੇਵਾ ਦੋਸਤੋ, ਅੱਗੇ ਜਾ ਕੇ ਪਸ਼ੂ ਦੁੱਧ ਵੱਧ ਵੀ ਸਕਦਾ। ਤੇ ਸ਼ਮਸ਼ੇਰ ਵੀਰ, ਕਿੰਨਾ ਮੁੱਲ ਰਹੂਗਾ, ਡਿਮਾਂਡ ਕੀ ਰਹੂਗੀ?
ਮੁੱਲ ਤਾਂ ਵੀਰ ਜੀ ਇਹਦਾ ਭਾਵੇਂ 50 ਕਰਾ ਲਓ ਤੇ ਭਾਵੇਂ ਕਰਾ ਲਓ 48।
ਜੀ।
45,000 ਦੀ ਨੈਟ ਆਪਾਂ ਦੇ ਦਾਂਗੇ।
45 ਦੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਚਵਾ ਚਬੂ ਬਿਲਕੁਲ ਐ ਪੋਲਾ।
ਬਿਲਕੁਲ ਐ ਪੋਲੀ ਭੂਰ ਵਰਗੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਉਹ ਆਪਣੀ ਭੂਰ ਛੱਟੇ ਦੀ ਗਰੰਟੀ ਹੋਊ।
ਠੀਕ ਹੈ ਵੀਰ।
ਹਾਂਜੀ।
ਲਓ ਵੀ ਦੋਸਤੋ, 45,000 ਲੈਣ ਦੇਣਾ, ਠੀਕ ਹੈ ਜੀ। ਹਾਂ ਨਾ 45 ਆ, ਕੋਈ ਮਾਣ ਤਾਣ ਵਿੱਚੋਂ ਮੌਕੇ ਦਾ ਉਹ ਛੋੜ ਛੱਪਾ ਹੋ ਜਾਊਗਾ, ਠੀਕ ਹੈ ਜੀ।
ਹਾਂ, ਛੋੜ ਛੱਪਾ ਹੋ ਜਾਊਗਾ।
ਤੇ ਹੈਵੀ ਬਾਡੀ weight ਦੀ ਆ, ਭਾਰੀ ਸਰੀਰਕ ਬਣਤਰ ਆ ਇਸ ਮੱਝ ਦੀ। ਪਸੰਦ ਆਊਗੀ ਤੁਹਾਨੂੰ, ਪਤਲੇ ਪਿੰਡੇ ਦੀ ਆ, ਪੂਛ ਪਾਛ ਬਿਲਕੁਲ ਕਹਿ ਲਈਏ ਵੀ ਐਂ ਧਰਤੀ ਨਾਲ ਟੱਚ ਕਰਦੀ ਆ। ਤੇ ਵਿੱਥੀ ਬੁੱਥੀ ਕਾਫੀ ਸੋਹਣੀ ਆ, ਕਮਾਲ ਦੀ ਆ ਵੀ ਕੋਈ ਜੋੜ ਕੇ ਜੇ ਥਣ ਨਹੀਂ ਰੱਖਦੀ ਗੀ, ਵੀ ਗਿੱਠ ਗਿੱਠ ਪੂਰੀ ਆ, ਥਣਾਂ ਦੇ ਵਿੱਚ ਵੱਜਦੀ ਆ। ਇਹੋ ਜੀ ਮੱਝ ਆ। ਬਾਕੀ ਚਵਾਈ ਤੁਸੀਂ ਆਣ ਕੇ ਇੱਕ ਵਾਰੀ ਕਰ ਲਿਓ, ਤਸੱਲੀ ਕਰ ਲਿਓ, ਦੋ ਟਾਈਮ ਚੋ ਲਿਓ, ਦੂਰੋਂ ਨੇੜਿਓਂ ਜਿਹੜਾ ਵੀਰ ਕੋਈ ਆ ਰਿਹਾ, ਆਪਦੇ ਪਸ਼ੂ ਦੀ ਨਰਕ ਪਰਖ ਜਾਂਚ ਕਰਨ ਤੋਂ ਬਾਅਦ ਪਸ਼ੂ ਆਪਦਾ ਜਿਹੜਾ ਦੋਸਤੋ ਲੈ ਕੇ ਜਾ ਸਕਦੇ ਹੋ। ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਵੱਡੇ ਕੱਦ ਬੁੱਤ ਵਾਲੀ ਜਿਹੜੀ ਅਗਲੀ ਮੱਝ ਦੋਸਤੋ ਦਿਖਾਉਣੀ ਆ। ਅੱਛਾ ਸ਼ਮਸ਼ੇਰ ਵੀਰ, ਇਹ ਗੱਭਣ ਹੈ?
ਇਹ ਵੀਰ ਜੀ ਗੱਭਣ ਆ।
ਅੱਛਾ ਜੀ।
ਇਹ 8 ਤੋਂ 10 ਦਿਨ ਅਜੇ ਲੈ ਲਊਗੀ।
8 ਤੋਂ 10 ਦਿਨ।
ਉਹਨਾਂ ਤੇ ਆਖਿਆ ਵੀ 30 ਨੂੰ ਜਾਂ ਪਹਿਲੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਜੀ।
ਕੋਈ 2 ਦਿਨ ਉੱਤੇ ਵੀ ਲੈ ਸਕਦੀ ਹੈ।
ਠੀਕ ਹੈ ਜੀ।
ਹਾਂਜੀ।
ਮਤਲਬ ਕਿ ਅੱਜ ਫਿਰ 25 ਕੁ ਹੋ ਗਈ ਆ, 5 ਕੁ ਦਿਨ ਹਜੇ, 6 ਦਿਨ ਪਏ ਆ।
ਹਾਂ, 25। ਹਾਂ, 5-6 ਦਿਨ ਪਏ, ਕੋਈ 1-2 ਦਿਨ ਉੱਤੇ ਵੀ ਲੈ ਸਕਦੀ ਹੈ।
ਠੀਕ ਹੈ ਜੀ।
ਹਾਂਜੀ, ਹਫਤਾ ਯਾਨੀ ਕਿ ਮੰਨ ਕੇ ਚੱਲੋ ਹਫਤਾ ਲੈ ਜੂ।
ਲਓ ਵੀ ਸੂਆ, ਹਾਂ, ਸੂਆ ਕਿੰਨਾ ਮੰਨੀ ਇਹਨੇ?
ਸੂਆ ਉਹਨਾਂ ਵੀ ਤੀਜਾ ਆਖਿਆ, ਤੁਸੀਂ ਭਾਵੇਂ ਤੀਜਾ ਮੰਨ ਲਓ ਜਾਂ ਚੌਥਾ ਮੰਨ ਲਓ, ਪਰ ਉਹਨਾਂ ਸਾਨੂੰ ਘਰ ਵਾਲਿਆਂ ਤੀਜਾ ਹੀ ਆਖਿਆ।
ਠੀਕ ਹੈ ਜੀ। ਲਓ ਜੀ, ਤੀਜਾ।
ਇਹ ਬਿਲਕੁਲ ਬਾਰਡਰ ਤੋਂ ਆਪਾਂ ਲਈ ਠੱਠੀਆਂ।
ਠੀਕ ਹੈ ਜੀ।
ਬਿਲਕੁਲ ਐ ਤਾਰਾਂ ਦੇ ਨਾਲ ਬਿਲਕੁਲ ਪਿੰਡ ਹੈ ਬਾਰਡਰ ਤੇ।
ਲਓ ਜੀ, ਬਿਲਕੁਲ ਬਾਰਡਰ ਦੇ ਨਾਲ ਜਿਹੜਾ ਬਿਲਕੁਲ ਪਿੰਡ ਹੈਗਾ ਵੀਰਾਂ ਦਾ ਵੀ ਜਿੱਥੋਂ ਆਪਾਂ ਲਈ ਆ, ਕਿਉਂਕਿ ਹਿੰਦੁਸਤਾਨ ਪਾਕਿਸਤਾਨ ਬਾਰਡਰ ਦੀ ਗੱਲ ਕਰ ਲਈਏ ਤਾਂ ਦੋਸਤੋ ਥੋੜੀ ਦੂਰੀ ਆ, ਇਸ ਪਿੰਡ ਤੋਂ ਵੀ ਰਹਿ ਜਾਂਦੀ ਆ। ਇਸ ਕਰਕੇ ਬਾਰਡਰ ਦੇ ਨਾਲ ਨਾਲ ਕਾਫੀ ਚੰਗੇ ਤੇ ਕਾਫੀ ਚੰਗੇ ਰਵੇ ਦੇ ਵਿੱਚੋਂ ਪਸ਼ੂ ਵੀ ਜਿਹੜੇ ਪਾਏ ਗਏ ਆ ਤੇ ਲੱਭ ਵੀ ਜਾਂਦੇ ਆ, ਜੇਕਰ ਕੋਈ ਵੀ ਰਿਸਰਚ ਕਰਦਾ ਪਸ਼ੂ ਚੰਗੇ ਵੀ ਮਿਲਦੇ ਆ। ਤੇ ਉੱਥੋਂ ਜਿਹੜੀ ਦੋਸਤੋ ਇਹ ਮੱਝ ਆਈ ਆ, ਤਕਰੀਬਨ ਤੀਜਾ ਸੂਆ ਕੋਈ ਵੀਰ ਮੰਨ ਲੇ, ਕੋਈ ਚੌਥਾ ਮੰਨ ਲੇ, 5 ਤੋਂ 6 ਦਿਨ ਹਜੇ ਬਾਕੀ ਆ। 30 ਸਤੰਬਰ ਨੂੰ ਜਿਹੜੇ ਦੋਸਤੋ ਦਿਨ ਪੂਰੇ ਆ, 30 ਸਤੰਬਰ ਨੂੰ, 1 ਅਕਤੂਬਰ ਨੂੰ ਇੱਥੇ ਜਿਹੜੀ ਦੋਸਤੋ ਇਹ ਮੱਝ ਸੂ ਪਊਗੀ, ਠੀਕ ਆ। ਤੇ ਖੋਲ ਕੇ ਦਿਖਾਉਣੇ ਆ, ਪਿੱਠ ਪੁੱਠਾ ਦਿਖਾਉਣੇ ਆ, ਸਿੰਗਲ ਹੱਡੀ ਦੀ ਆ। ਟੱਚ ਟੁੱਚ ਜਿਹੜਾ ਦੋਸਤੋ ਜਿਵੇਂ ਆਪਾਂ ਕਹਿ ਲੈਂਦੇ ਆ ਵੀ ਮਗਰਲੇ ਪੈਰ ਥੋੜੇ ਜਿਹੇ ਧੋਤੇ ਆ, ਪੂਛ ਵੀ ਹਾਫ ਵਾਈਟ ਆ, ਠੀਕ ਆ, ਮੱਥਾ ਬੱਲਾ ਤੇ ਸਟਰਕਚਰ ਜਿਹੜਾ ਮੱਝ ਦਾ ਚੰਗਾ ਟੋਟਲ, ਠੀਕ ਆ।
ਸਾਹਿਬ ਸਾਹਿਬ ਬੂਹੇ ਨੂੰ ਲੈ ਜਾਓ।
ਤੇ ਤਿੱਪਣ ਵੀਰ ਸ਼ਮਸ਼ੇਰ ਚੰਗੀ ਹੈ?
ਤਿੱਪਣ ਬਹੁਤ ਵਧੀਆ ਆਈ ਆ, ਪੋਲੀ ਰੂੰ ਵਰਗੀ।
ਠੀਕ ਆ ਜੀ। ਤਿੱਪਣ ਜਿਹੜੀ ਦੋਸਤੋ ਇੱਕ ਨੰਬਰ ਆ। ਬਾਕੀ ਲੇਵਾ ਹਵਾਨਾ ਵੇਖੋ ਦੋਸਤੋ, ਬਖਾਲਾ ਕਾਫੀ ਸੋਹਣਾ। ਅਡਰ ਦੀ ਕੁਆਲਿਟੀ ਦੀ ਗੱਲ ਕਰ ਲਈਏ ਤੇ ਅਗਾਂਹ ਨੂੰ ਵੀ ਜਿਹੜਾ ਦੋਸਤੋ ਬਣਤਰ ਪੂਰੀ ਆ, ਬੈਕ ਸਾਈਡ ਨੂੰ ਵੀ ਜਿਹੜਾ ਦੋਸਤੋ ਸਾਰ ਦੇ ਨਾਲ ਸੂਹ ਦੇ ਨਾਲ ਟੱਚ ਕਰਦਾ ਪਿਆ। ਆਹ ਦੇਖੋ ਜੀ, ਬਾਕੀ ਹਜੇ 5-6 ਦਿਨਾਂ ਦੇ ਵਿੱਚ ਆਪਾਂ ਉਮੀਦ ਕਰ ਸਕਦੇ ਵੀ ਲੇਵਾ ਹੋਰ ਖੁੱਲੂਗੀ, ਠੀਕ ਹੈ ਜੀ। ਆਹ ਦੇਖੋ, ਹਾਈਟ ਕੱਦ ਦੀ ਕਾਫੀ ਸੋਹਣੀ ਆ, ਠੀਕ ਆ ਜੀ।
ਹੋਰ ਇੱਕ ਘੁਮਾ ਦੇ ਪਰਾਂ।
ਹਾਈਟ ਕੱਦ ਦੀ ਕਾਫੀ ਸੋਹਣੀ ਆ। ਕੋਈ ਨਹੀਂ, ਘੁਮਾ ਦਿਓ, ਇੱਕ ਲਵਾ ਦਿਓ ਗੇੜਾ ਜੀ ਹੋਰ। ਆਹ ਦੇਖੋ ਜੀ, ਬਾਕੀ ਚਾਲ ਢਾਲ ਮੇਰਾ ਵੀਰ ਜ਼ਰੂਰ ਚੈੱਕ ਕਰ ਲਿਆ ਕਰੋ, ਪਸ਼ੂ ਨੂੰ ਲੰਮਾ ਤੋਰ ਲਿਆ ਕਰੋ। ਜਿਸ ਥਾਂ ਤੋਂ ਵੀ ਕਿਸੇ ਵੀਰ ਨੇ ਪਸ਼ੂ ਖਰੀਦਣਾ, ਘੱਟੋ ਘੱਟ ਵੀ ਕੋਈ 10, 15, 20 ਕਦਮ ਜਿਹੜੇ ਪਸ਼ੂ ਨੂੰ ਜ਼ਰੂਰ ਤੋਰ ਕੇ ਤਸੱਲੀ ਕਰ ਲਿਆ ਕਰੋ, ਠੀਕ ਆ ਜੀ। ਕਈ ਤਰ੍ਹਾਂ ਦੀ ਪ੍ਰੋਬਲਮ ਜਿਹੜੀ ਆ ਪਸ਼ੂਆਂ ਦੇ ਵਿੱਚ ਵੇਖਣ ਦੇ ਵਿੱਚ ਮਿਲਦੀ ਆ, ਇਸ ਕਰਕੇ ਪਸ਼ੂ ਨੂੰ ਲੰਬਾ ਤੋਰੋ। ਆਹ ਵੇਖੋ ਜੀ, ਅਡਰ ਬਿਲਕੁਲ ਇੱਕ ਸਾਰ ਪੱਧਰ ਵਿਖਾਲਾ ਜਿਹੜਾ ਦੋਸਤੋ ਸੋਹਣਾ, ਬਣਤਰ ਸੋਹਣੀ ਆ। ਇੱਕ ਬਿਲਕੁਲ ਸਿੰਗਲ ਹੱਡੀ ਦੀ ਆਪਾਂ ਕਹਿ ਲਈਏ ਵੀ ਸਿੰਗਲ ਹੱਡੀ ਦੀ ਆ, ਠੀਕ ਹੈ ਜੀ।
ਇੱਥੇ ਲਾ।
ਬਾਕੀ ਫੇਸ ਕੁਆਲਿਟੀ ਵੀ ਆਪਾਂ ਤੁਹਾਨੂੰ ਥੋੜੀ ਜਿਹੀ ਕਲੋਜ਼ਲੀ ਦਿਖਾ ਦਾਂਗੇ, ਥੋੜਾ ਨੇੜੇ ਤੋਂ ਦਿਖਾ ਦਾਂਗੇ। ਥਣ ਥੁਣ ਪ੍ਰੋਪਰ ਮੁੱਠੀ। ਆਹ ਦੇਖੋ ਜੀ, ਠੀਕ ਹੈ ਜੀ। ਵੇਣ ਵੂਣ ਕਾਫੀ ਸੋਹਣੀਆਂ ਜਿਹੜੀਆਂ ਲੇਵੇ ਹਵਾਨੇ ਤੇ ਜਿਹੜੀਆਂ ਦੋਸਤੋ ਦੇਖਣ ਨੂੰ ਨਾਰਮਲੀ ਮਿਲ ਜਾਣਗੀਆਂ ਤੁਹਾਨੂੰ। ਆਹ ਦੇਖੋ, ਥਣਾਂ ਦਾ ਸਾਈਜ਼ ਹਰ ਪੱਖ ਹਰ ਐਂਗਲ ਤੋਂ ਬੜੀ ਤਸੱਲੀ ਨਾਲ ਦੇਖ ਲਓ, ਠੀਕ ਹੈ ਜੀ। ਸੋਹਣੀ ਮੱਝ ਆ ਪ੍ਰੋਪਰ ਜਿੰਨੀ ਵੀ ਆ ਦੋਸਤੋ, ਓਵਰਆਲ ਜਿੰਨੀ ਮੱਝ ਹੈਗੀ ਆ ਸਾਰੀ ਸੋਹਣੀ ਆ, ਠੀਕ ਹੈ ਜੀ। ਪਤਲੇ ਪਿੰਡੇ ਦੀ, ਪਤਲੀ ਚਮੜੀ। ਆਹ ਦੇਖੋ ਜੀ।
ਖੋਖ ਇੱਕ ਲੱਥਾ ਜੇ ਇਹਦਾ ਸਿੰਗ ਦਾ ਵੀਰ ਜੀ।
ਇੱਕ ਸਾਈਡ ਜਿਹੜਾ ਦੋਸਤੋ ਬਿਲਕੁਲ ਤੁਸੀਂ ਵੇਖੋਗੇ ਖੋਖ ਲੱਥਾ ਇੱਕ ਬੰਨੇ ਬਿਲਕੁਲ ਰਾਉਂਡ ਸ਼ੇਪ ਦੇ ਵਿੱਚ ਆ ਤੇ ਇੱਕ ਆ ਤੁਸੀਂ ਵੇਖ ਲਓ, ਠੀਕ ਹੈ ਜੀ। ਇੱਕ ਪਾਸੇ ਖੋਖ ਲੱਥਾ, ਕਿਉਂਕਿ ਦੂਰੋਂ ਨੇੜੇ ਆਉਣਾ, ਕਿਸੇ ਐਂਗਲ ਤੋਂ ਕਿਸੇ ਪੱਖ ਤੋਂ ਤੁਸੀਂ ਨਾ ਵੇਖੋ, ਇੱਥੇ ਆਣ ਕੇ ਕੋਈ ਵੀਰ ਇਤਰਾਜ਼ ਜਤਾਵੇ, ਉਸ ਤੋਂ ਬੈਟਰ ਆ ਵੀ ਤੁਸੀਂ ਪਹਿਲਾਂ ਤਸੱਲੀ ਨਾਲ ਵੀਡੀਓ ਦੇਖ ਲਿਓ। ਅੱਛਾ ਸ਼ਮਸ਼ੇਰ ਵੀਰ, ਕਿੰਨਾ?
ਇਹ ਮੱਝ ਵੀਰ ਜੀ ਜਿੰਨੀ ਪਿੱਛੇ ਬਾਨੀ ਹੈ ਨਾ, ਓਨੀ ਅੱਗੇ ਭਰਨੀ ਹੈ। ਇੱਧਰ ਵੇਖੋ, ਓਨਾ ਹੀ ਬਹਾਨਾ ਅੱਗੇ, ਓਨਾ ਹੀ ਪਿੱਛੇ ਆ।
ਬਿਲਕੁਲ ਬਿਲਕੁਲ।
ਵੇਖੋ ਐ ਪੂਰੀ ਓਨੀ ਪਿੱਛੇ ਓਨੀ ਅੱਗੇ, ਦੋ ਬੰਨੇ।
ਲਓ ਜੀ, ਲਓ ਜੀ।
ਅਜੇ ਹਫਤੇ 'ਚ ਮੱਝ ਫੁੱਲ ਭਰ ਜੂਗੀ।
ਠੀਕ ਆ ਜੀ। ਸੋ ਵੀਡੀਓ ਮੇਰਾ ਵੀਰ ਦੋ ਵਾਰੀ ਰਿਵਰਸ ਦੋ ਵਾਰੀ ਫਾਰਵਰਡ ਕਰਕੇ ਆਪਦੀ ਤਸੱਲੀ ਨਾਲ ਅੱਗਾ ਪਿੱਛਾ ਕਰਕੇ ਦੇਖ ਲਿਆ ਕਰੋ। ਕਈ ਵਾਰਾਂ ਕੋਈ ਸਕਿਪ ਕਰ ਦਿੰਦਾ ਵੀਰ ਪਾਰਟ, ਉਹ ਦੁਬਾਰਾ ਫਿਰ ਤੁਸੀਂ ਓਨਰ ਮਾਲਕ ਅੱਗੇ ਰਿਕੁਐਸਟ ਕਰਦੇ ਹੋ ਵੀ ਦੁਬਾਰਾ ਵੀਡੀਓ ਪਾਈ ਜਾਵੇ। ਇਸ ਕਰਕੇ ਪਸ਼ੂ ਨੂੰ ਹਰ ਇੱਕ ਐਂਗਲ ਤੋਂ ਹਰ ਇੱਕ ਪੱਖ ਤੋਂ ਆਪਾਂ ਪਹਿਲਾਂ ਤੁਹਾਨੂੰ ਜਿਹੜਾ ਦੋਸਤੋ ਬਰੀਕੀ ਤੋਂ ਦਿਖਾ ਦਈਦਾ ਵੀ ਤਾਂ ਜੋ ਫਿਰ ਅਗੇਨ ਜਿਹੜੀ ਆ ਦੋਸਤੋ ਤੁਹਾਨੂੰ ਕਿਸੇ ਤਰ੍ਹਾਂ ਦੀ ਨੀਡ, ਠੀਕ ਆ ਜੀ, ਲੋੜ ਨਾ ਹੋਵੇ, ਠੀਕ ਆ। ਤੇ ਸ਼ਮਸ਼ੇਰ ਵੀਰ ਕਿੰਨਾ ਮੁੱਲ ਕਰਦੇ ਆ? ਹਾਂ ਨਾ?
ਮੁੱਲ ਤਾਂ ਇਹਦਾ ਵੀਰ ਜੀ ਭਾਵੇਂ 75 ਕਰਾ ਲਓ ਤੇ ਭਾਵੇਂ ਕਰਾ ਲਓ 72, ਲੈਣ ਦੇਣ ਜਿਹੜਾ ਆਪਾਂ ਨੈਟ 70,000 ਦੀ ਦੇ ਦਾਂਗੇ।
ਹਾਂਜੀ ਹਾਂਜੀ, 70 ਦੀ।
70 ਦੀ ਬਿਲਕੁਲ ਨੈਟ ਦੇ ਦਾਂਗੇ, ਉਹਦੇ ਵਿੱਚੋਂ ਕੋਈ 100 200 ਛੋੜ ਛੱਪਾ ਹੋਊਗਾ ਇਦੋਂ ਕਰ ਲਈ।
ਠੀਕ ਹੈ ਜੀ।
ਹਾਂਜੀ।
ਲਓ ਭਰਾਵੋ, 70,000 ਦੇ ਵਿੱਚੋਂ ਛੋੜ ਛੱਪਾ ਮੌਕੇ ਤੇ ਮਾਣ ਤਾਨ ਹੋ ਜਾਊਗਾ, ਠੀਕ ਆ। ਸੋ ਅਡਰ ਕੁਆਲਿਟੀ ਕਾਫੀ ਬੈਸਟ ਅਡਰ ਕੁਆਲਿਟੀ ਵਾਲੀ ਜਿਹੜੀ ਮੱਝ ਆ, ਦੁੱਧ ਵਾਲੀ ਮੱਝ ਆ, ਜਿੰਨੀ ਵੀ ਆਪਾਂ ਕਹਿ ਲਈਏ ਵੀ ਦੁੱਧ ਵਾਲੀ ਮੱਝ ਆ। ਤੇ ਥਣ ਥੁਣ ਪ੍ਰੋਪਰ ਮੁੱਠੀ ਆ, ਸਾਫ ਸਫਾਈ ਪੂਰੀ ਆ। ਦੋ ਮੱਝਾਂ ਦੇ ਵਿੱਚ ਕੋਈ ਬਾਈ ਦਾ ਕੋਈ ਕਿਸੇ ਪਾਸੇ ਕਹਿ ਲਈਏ ਵੀ ਠੀਕ ਆ ਸਾਈਡ ਰੱਖਣ ਦੀ ਕੋਈ ਮੁਸ਼ਕਲ ਤਾਂ ਤੁਹਾਨੂੰ ਸਾਹਮਣਾ ਨਹੀਂ ਕਰਨਾ ਪਊਗਾ, ਕਿਉਂਕਿ ਮੈਂ ਮੌਕੇ ਤੇ ਦੇਖ ਰਿਹਾ ਵਾਂ। ਬਾਕੀ ਤੁਸੀਂ ਵੀ ਆਣ ਕੇ ਦੇਖੋਗੇ ਤੇ ਤਸੱਲੀ ਜਿਹੜੀ ਆ ਦੋਸਤੋ ਤੁਹਾਡੀ ਵੀ ਹੋ ਜਾਊਗੀ। ਤੇ ਨੰਬਰ ਸ਼ਮਸ਼ੇਰ ਵੀਰ ਬੋਲ ਦਿਓ ਆਪਣੇ।
ਨੰਬਰ ਵੀਰ ਜੀ 76969 84805।
ਹਾਂਜੀ,
ਤੇ ਦੂਜਾ ਨੰਬਰ ਹੈਗਾ 8875520883।
ਠੀਕ ਹੈ ਜੀ।
ਹਾਂਜੀ, ਇਹ ਦੋਨੇ ਨੰਬਰ ਆਪਣੇ ਚੱਲਦੇ ਆ ਜੀ।
ਦੋਨੋਂ ਨੰਬਰ ਜਿਹੜੇ ਆ ਦੋਸਤੋ ਇਹ ਸਕਰੀਨ ਦੇ ਉੱਤੇ ਆਪਾਂ ਚੱਲਦੇ ਕਰ ਦਈਦੇ ਆ ਹਰ ਵਾਰ ਦੀ ਤਰ੍ਹਾਂ, ਤੇ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਸੰਪਰਕ ਕਰ ਸਕਦੇ ਜੇ ਵੀਰ ਸ਼ਮਸ਼ੇਰ ਦੇ ਨਾਲ।
ਬਾਕੀ ਵੀਰ ਜੀ, ਜਿਹੜਾ ਆਂਦਾ ਵੀ ਮੈਂ ਆਣ ਕੇ ਜਾਂ ਮੱਝ ਵੇਚੀ ਨਾ ਜਾਂ ਕਿਸ ਤਰ੍ਹਾਂ, ਜਿਹਦੀ ਸਾਈ ਪਹਿਲਾਂ ਆ ਗਈ ਮੱਝ ਉਹਦੀ ਹੋਊਗੀ।
ਜੀ। ਬਿਲਕੁਲ।
ਕਈ ਵੀਰ ਆਖ ਦਿੰਦੇ ਆ ਵੀ ਅਸੀਂ ਅਜੇ ਧੜ ਵੇਖਣ ਆਵਾਂਗੇ, ਕੱਲ ਨੂੰ ਆਵਾਂਗੇ ਜਾਂ ਪਰਸੋਂ ਆਵਾਂਗੇ, ਵੀ ਅਜੇ ਵੇਚਿਓ ਨਾ, ਇਹ ਕੰਮ ਨਹੀਂ ਆਪਾਂ ਕਰਨਾ।
ਬਿਲਕੁਲ।
ਪਰ ਸਾਈ ਪਾ ਕੇ
ਸਾਈ ਪਾ ਕੇ ਹੁਣ ਜੇ ਕਿਸੇ ਦੀ ਸਾਈ ਪਈ ਹੋਊ ਤੇ ਡੱਕਾਂਗੇ, ਨਹੀਂ ਤੇ ਨਹੀਂ।
ਬਿਲਕੁਲ
ਭਾਵੇਂ 3 ਦਿਨ ਡੱਕ ਛੱਡਣ, ਜਿੰਨਾ ਚਿਰ ਸਾਈ ਨਹੀਂ ਪਾਉਂਦੇ ਉਹਨਾਂ ਚਿਰ ਕੋਈ ਡੱਕਣੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਸੋ ਇੱਕ ਜਿਹੜੀ ਦੋਸਤੋ ਜ਼ਰੂਰੀ ਰਿਕੁਐਸਟ ਆ ਵੀਰ ਹੋਰਾਂ ਵੱਲੋਂ, ਬਿਲਕੁਲ ਸਾਰੇ ਵੀਰਾਂ ਨੇ ਤੁਸੀਂ ਗੌਰ ਕਰ ਲਿਆ ਹੋਊਗਾ ਵੀ ਜਿਹੜਾ ਪਸ਼ੂ ਖਾਸ ਵਿਸ਼ੇਸ਼ ਤੌਰ ਤੇ ਤੁਸੀਂ ਰੋਕ ਰਹੇ ਹੋ ਕਿਸੇ ਓਨਰ ਦਾ ਚਾਹੇ ਵਪਾਰੀ ਵੀਰ ਦਾ, ਕੋਈ ਸਾਈ ਬਿਆਨਾ ਆਪਣਾ ਜਿਹੜਾ ਦੋਸਤੋ ਪੱਕਾ ਪਾ ਕੇ ਫੇਰ ਤੁਸੀਂ ਘਰੋਂ ਤੁਰਿਆ ਕਰੋ। ਕਈ ਵਾਰ ਹੁੰਦਾ ਵੀ ਬਹੁਤੇ ਵੀਰ ਜਿਹੜਾ ਸਾਈ ਬਿਆਨਾ ਨਹੀਂ ਕਰਦੇ, ਇੱਕ ਫੋਨ ਕਾਲ ਕਰਕੇ ਕਹਿੰਦੇ ਵੀ ਅਸੀਂ ਇੱਥੇ ਆ ਗਏ ਆ, ਤੇ ਉਹ ਜਿਹੜਾ ਦੋਸਤੋ ਨਾ ਤੁਸੀਂ ਪਹੁੰਚਦੇ ਹੋ, ਅਗਲੇ ਦਾ ਪਸ਼ੂ ਡੱਕਿਆ ਜਾਂਦਾ। ਇਸ ਕਰਕੇ ਤਸੱਲੀ ਹੈ ਜਿਹੜੀ ਤੁਸੀਂ ਸਾਈ ਬਿਆਨਾ ਪਹਿਲਾਂ ਪਾ ਲਿਆ ਕਰੋ, ਉਸ ਤੋਂ ਬਾਅਦ ਆਪਦੀ ਤਸੱਲੀ ਕਰਕੇ ਨਰਕ ਪਰਖ ਕਰਕੇ ਪਸ਼ੂ ਆਪਣੀ ਪੇਮੈਂਟ ਜਿਹੜੀ ਦੋਸਤੋ ਕਲੀਅਰ ਕਰਨ ਤੋਂ ਬਾਅਦ ਆਪਣਾ ਪਸ਼ੂ ਲੈ ਕੇ ਤੁਸੀਂ ਜਾ ਸਕਦੇ ਹੋ। ਠੀਕ ਆ, ਓਕੇ ਭਾਜੀ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ ਵੀਰ ਜੀ।
ਰਾਜਵੀਰ ਜੀ, ਸਤਿ ਸ੍ਰੀ ਅਕਾਲ।
ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।